ਵਧੀਆ ਗੱਡੀਆਂ ਤੁਸੀਂ ਲੱਭ ਰਹੇ ਹੋ ਜੀ ਤੇ ਰੇਟ ਵੀ ਤੁਹਾਨੂੰ ਜਾਇਜ਼ ਚਾਹੀਦੇ ਨੇ ਤੇ ਤੁਸੀਂ ਆਪਦੀ ਪਰਸਨਲ ਗੱਡੀ ਰੱਖਣੀ ਹੈ ਘਰ ਵਾਸਤੇ, ਤਾਂ ਪਰਸਨਲ ਗੱਡੀਆਂ ਘਰ ਦੀਆਂ ਆਪਾਂ ਲੈ ਕੇ ਪਹੁੰਚੇ ਹਾਂ ਜੀ। ਵਿਕਾਊ ਨੇ, ਵਧੀਆ ਰੇਟਾਂ 'ਚ ਵਧੀਆ ਗੱਡੀਆਂ, ਸਾਰੀ ਗੱਡੀਆਂ ਦੀ ਆਪਾਂ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ। ਨੰਬਰ ਆਪਣਾ ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਤੁਹਾਡੇ ਕੋਲੇ ਵੀ ਗੱਡੀ ਆ, ਮੋਟਰਸਾਈਕਲ ਆ, ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਆਪਣੇ ਕੋਲੇ ਆਪਣੇ WhatsApp number ਤੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਕੇ ਐਡ ਤੁਸੀਂ ਲਵਾ ਸਕਦੇ ਹੋ। ਪਹਿਲੀ ਗੱਡੀ ਆਪਾਂ Swift V D I diesel variant ਤੇ ਮਾਡਲ ਦੀ ਗੱਲ ਕਰੀਏ ਦੋ ਹਜ਼ਾਰ ਅੱਠ ਹੈ ਜੀ ਤੇ ਪਾਸਿੰਗ ਮਾਲਕ ਨੇ ਆਪਾਂ ਕਰਵਾਈ ਹੋਈ ਆ ਦੋ ਹਜ਼ਾਰ ਉਨੱਤੀ ਤੱਕ। ਮਾਲਕ ਨੇ ਆਖਿਆਗਾ ਇੱਕ ਅਠਾਈ ਕੁੱਲ ਗੱਡੀ ਚੱਲੀ ਹੋਈ ਹੈ, ਇੱਕ ਲੱਖ ਅਠਾਈ ਹਜ਼ਾਰ। ਟਾਇਰਾਂ ਦੇ ਵਿੱਚ ਮਾਲਕ ਨੇ ਦੱਸੇ ਨੇ ਵੀ ਅਲਾਈ ਲੱਗੇ ਹੋਏ ਨੇ ਤੇ ਬੰਪਰ ਬੂੰਪਰ ਪੂਰੇ ਵਧੀਆ ਦੇਖਣ ਨੂੰ ਮਿਲ ਜਾਣਗੇ ਤੇ ਗੱਡੀ ਹੈਗੀ ਆ ਪੰਜਾਬ ਨੰਬਰ ਦੀ। ਸਾਰਾ ਕੁਝ ਤੁਹਾਡੇ ਸਾਹਮਣੇ ਆ। ਮਾਲਕ ਕਹਿੰਦੇ ਨੇ ਟਾਇਰ ਬਿਲਕੁਲ ਨਵੇਂ ਨੇ, ਸੈਂਟਰ ਲੋਕ ਹੈ, ਰਿਮੋਟ ਨਾਲ ਹੈ। ਅੰਦਰ ਦੀ ਗੱਲ ਕਰੀਏ ਟੱਚ ਸਕਰੀਨ ਲੱਗੀ ਹੋਈ ਹੈ ਤੇ ਨਵੀਂ ਬੈਟਰੀ ਆ। ਤੇ ਮਾਲਕ ਕਹਿੰਦੇ ਨੇ ਜਿਹਨੂੰ ਵੀ ਗੱਡੀ ਪਸੰਦ ਆਉਂਦੀ ਆ ਤਾਂ ਇੱਕ ਵਾਰੀ ਘਰੇ ਆਓ। ਧਰਮਕੋਟ ਧਰਮਕੋਟ ਮੋਗਾ ਮਾਲਕ ਦਾ ਏਰੀਆ ਗਾ। ਇੱਕ ਪਚਾਸੀ ਮਾਲਕ ਨੇ ਇੱਕ ਡਿਮਾਂਡ ਕੀਤੀ ਆ। ਯੈਸ ਨੋ ਜਾਂ ਰੇਟ ਆ ਜੀ, ਕੋਈ ਫਿਕਸ ਨਹੀਂ ਹੈਗਾ, ਉੱਤੇ ਥੱਲੇ ਹੋ ਜਾਊਗਾ। ਜਿਹਨੇ ਵੀ ਦੇਖਣੀ ਹੋਈ ਸੀ ਤਾਂ ਤੁਸੀਂ ਜਾ ਕੇ ਦੇਖ ਸਕਦੇ ਹੋ ਮਾਲਕ ਦੇ ਘਰੇ ਤੇ ਰੇਟ ਮੁਕਾ ਕੇ ਆਪਦਾ ਮੌਕੇ ਤੇ ਤੇ ਗੱਡੀ ਨੂੰ ਖਰੀਦ ਕੇ ਲਿਆ ਸਕਦੇ ਹੋ। ਮਾਲਕ ਦਾ ਨੰਬਰ ਹੇਠਾਂ ਤੁਹਾਨੂੰ ਸਕਰੀਨ ਤੇ ਵੱਡੇ ਵੱਡੇ ਅੱਖਰਾਂ 'ਚ ਮਿਲ ਗਿਆ ਹੋਊਗਾ ਜੀ। ਤੇ ਗੱਲ ਕਰਾਂਗੇ ਜੀ ਸੈਕਿੰਡ ਗੱਡੀ ਦੀ। ਆਪਣੇ ਕੋਲੇ ਫੋਰਡ ਦੀ ਫਿਗੋ ਮਾਲਕ ਨੇ ਵੇਚਣ ਵਾਸਤੇ ਗੱਡੀ ਭੇਜੀ ਹੋਈ ਆ। ਤੇਰਾਂ ਮਾਡਲ ਗੱਡੀ ਅਸੀਂ, ਦਸੰਬਰ ਮਹੀਨਾ ਲਾਸਟ ਜਮਾ ਤੇ ਸੰਗਰੂਰ ਏਰੀਆ ਚੋਂ ਗੱਡੀ ਮਾਲਕ ਨੇ ਭੇਜੀ ਆ। army ਪਰਸਨ ਦੀ ਗੱਡੀ ਆ, ਜਿਹੜੇ ਮਾਲਕ ਨੇ ਉਹ ਆਪ army ਦੇ ਵਿੱਚ ਨੇ ਜੀ। ਗੱਡੀ ਦੀ ਡਿਮਾਂਡ ਦੀ ਗੱਲ ਕਰੀਏ ਤਾਂ ਇੱਕ ਸੱਤਰ ਡਿਮਾਂਡ ਹੈ, ਚੱਲੀ ਗੱਡੀ ਇੱਕ ਲੱਖ ਦਸ ਹਜ਼ਾਰ ਤੇ ਟਾਇਰ ਪਏ ਨੇ ਨੱਬੇ ਤੋਂ ਪਚਾਨਵੇਂ ਪੈਸੇ, ਬਿਲਕੁਲ ਨਵੇਂ ਟਾਇਰ ਆਪਾਂ ਇੱਕ ਤਰ੍ਹਾਂ ਦੇ ਕਹਿ ਸਕਦੇ ਹਾਂ ਜੀ। ਬਾਕੀ ਚਾਰੇ ਪਾਸਿਓਂ ਫੋਟੋਆਂ ਤੁਸੀਂ ਦੇਖ ਰਹੇ ਹੋ, ਵਧੀਆ ਟਾਇਰ ਨੇ, ਵਧੀਆ ਬਾਡੀ ਲਾਈਨ ਹੈ ਜੀ। ਬਾਕੀ ਮਾੜੇ ਮੋਟੇ ਡੈਂਟ ਆਪਾਂ ਨੂੰ ਮਿਲਣਗੇ ਜ਼ਰੂਰ ਬੈਕ ਸਾਈਡ ਡਿੱਕੀ ਤੇ ਵੀ, ਤੇ ਇੱਕ ਪਾਸੇ ਜਿੱਥੇ ਟੈਂਕੀ ਹੈ ਜੀ ਤੇਲ ਵਾਲੀ, ਜਿੱਥੋਂ ਆਪਾਂ ਪਾਉਣੇ ਆ ਤੇਲ, ਉੱਥੇ ਵੀ ਛੋਟਾ ਜਿਹਾ ਡੈਂਟ ਹੈਗਾ। ਬਾਕੀ ਤੁਸੀਂ ਚਾਰੇ ਪਾਸੋਂ ਦੇਖ ਸਕਦੇ ਹੋ, ਮਾਲਕ ਨੇ ਵਧੀਆ ਫੋਟੋਆਂ ਆਪਣੇ ਕੋਲੇ ਖਿੱਚ ਕੇ ਭੇਜੀਆਂ। ਮਾਲਕ ਕਹਿੰਦੇ ਨੇ ਸਾਰੀ ਗੱਡੀ ਜੈਨੂਅਨ ਹੈ, ਜਿਵੇਂ ਦੀ ਹੈਗੀ ਆ ਸਾਹਮਣੇ ਹੈ ਜੀ। ਤੇ ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਸੰਗਰੂਰ ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਵੀ ਦਿੱਤਾ ਸੀ, ਕਰੋ ਗੱਲਬਾਤ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਤੁਸੀਂ ਵੀ ਵੇਚਣਾ ਚਾਹੁੰਦੇ ਹੋ, ਜਿੰਨੇ ਤੁਸੀਂ ਦੇਖ ਰਹੇ ਹੋ ਜੀ ਕਿਸੇ ਵੀ ਏਰੀਆ ਚੋਂ ਤੁਸੀਂ ਦੇਖ ਰਹੇ ਹੋ, ਤਾਂ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ ਜੀ, ਜਮਾ ਫ੍ਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਆਪਣਾ ਕੁਝ ਨਹੀਂ ਹੁੰਦਾ ਸੀ। ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਕੰਮ। ਜਿੰਨੇ ਦੇਖ ਰਹੇ ਹੋ ਇੱਕ ਵੀਡੀਓ ਬਣਾ ਕੇ ਭੇਜ ਜ਼ਰੂਰ ਦਿਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ, ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਵੀ ਜ਼ਰੂਰ ਦੱਬ ਦਿਓ। ਥੱਲੇ ਇੱਕ ਸਬਸਕ੍ਰਾਈਬ ਦਾ ਬਟਨ ਵੀ ਦਿੱਤਾ ਹੋਇਆ ਸੀ, ਉਹਨੂੰ ਤਾਂ ਜ਼ਰੂਰ ਦੱਬ ਦਿਓ ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣ ਵਾਸਤੇ। ਤੇ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਕਮੈਂਟਸ ਕਰਕੇ ਜ਼ਰੂਰ ਦੱਸ ਦਿਓ ਜੀ। ਇੱਕ ਆਪਾਂ ਹੋਰ ਗੱਡੀ ਲੈ ਕੇ ਪਹੁੰਚੇ ਹਾਂ, ਇਹ ਗੱਡੀ ਵੀ army ਮਾਲਕ ਦੀ ਹੈ ਜੀ। ਦੋ ਹਜ਼ਾਰ ਇੱਕ ਮਾਡਲ ਗੱਡੀ ਮਾਲਕ ਨੇ ਦੱਸੀ, ਇਹ ਜੈਨ ਗੱਡੀ ਹੈ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਗੱਡੀ ਆਲ ਓਕੇ ਸੀ, ਕਮੀ ਕੋਈ ਨਹੀਂ, ਰੰਗ ਰੁੰਗ ਪੂਰਾ ਵਧੀਆ ਦੇਖਣ ਨੂੰ ਮਿਲੂਗਾ। ਜਾ ਕੇ ਤੁਸੀਂ ਗੱਡੀ ਨੂੰ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਵੀ ਸਕਦੇ ਹੋ, ਚਲਾ ਕੇ ਦੇਖਣਾ ਚਾਹੁੰਦੇ ਹੋ ਚਲਾ ਕੇ ਵੀ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣੀ ਹੈ ਗੱਡੀ ਸਟਾਰਟ ਕਰਕੇ ਵੀ ਦੇਖ ਸਕਦੇ ਹੋ। ਬਾਕੀ ਤੁਹਾਡੀ ਤਸੱਲੀ ਕਰਨੀ ਹੈ ਤੁਸੀਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ, ਤਾਂ ਮਾਲਕ ਦੇ ਘਰੇ ਜਾਓ। ਬਰਨਾਲਾ ਮਾਲਕ ਦਾ ਏਰੀਆ, ਸੱਠ ਹਜ਼ਾਰ ਰੁਪਏ ਡਿਮਾਂਡ ਕਹੀ ਆ ਮਾਲਕ ਨੇ ਤੇ ਮਾਲਕ ਦਾ ਨੰਬਰ ਸਕਰੀਨ ਤੇ ਆ, ਤੁਹਾਨੂੰ ਮਿਲ ਗਿਆ ਹੋਊਗਾ ਜੀ। ਸਾਰੀ ਗੱਡੀਆਂ ਦੀ ਆਪਾਂ ਗੱਲਬਾਤ ਕਰ ਹੀ ਲਈ ਸੀ। ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਕਿਸੇ ਨੇ ਐਡ ਕਰਵਾਉਣੀ ਹੈ ਆਪਣੇ ਕੋਲੇ ਭੇਜੋ, ਨਾਲ ਦੀ ਨਾਲ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਤੇ ਹੁਣ ਦਿਓ ਜੀ ਸਾਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ, ਨਵੀਂ ਗੱਡੀ, ਮੋਟਰਸਾਈਕਲ ਤੇ ਨਵੀਆਂ ਨਵੀਆਂ ਕੋਠੀਆਂ ਮਕਾਨਾਂ ਦੀ ਵੀਡੀਓ ਦੇ ਨਾਲ ਜੀ।